ਭੁਪਿੰਦਰ ਪਿੰਦਾ ਮੁਰਦਾਬਾਦ, ਭੁਪਿੰਦਰ ਪਿੰਦਾ ਮੁਰਦਾਬਾਦ, bibi jagir kaur ਮੁਰਦਾਬਾਦ, bibi jagir kaur ਮੁਰਦਾਬਾਦ। ਭੁਪਿੰਦਰ ਪਿੰਦਾ।
ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਚੋਰਾਂ ਦੀ ਸਰਕਾਰ
ਯੁਵਰਾਜ ਭੁਪਿੰਦਰ ਸਿੰਘ ਪਿੰਡ ਦਾਊਦਪੁਰ ਤੋਂ ਭੱਜਦਿਆਂ ਹੋਇਆਂ।
ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਗੁੰਡਿਆਂ ਦੀ ਸਰਕਾਰ। ਚੋਰ ਰਾਹ ਬਦਲ ਗਏ, ਚੋਰ ਰਾਹ ਬਦਲ ਗਏ। ਪ੍ਰਭ ਇਹਨੂੰ ਮੈਂ ਜ਼ੂਮ ਕਰਾਂ, ਮੈਂ ਬੋਲਣਾ ਕੋ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਯੁਵਰਾਜ ਭੁਪਿੰਦਰ ਸਿੰਘ ਅਖੌਤੀ ਯੁਵਰਾਜ ਹਲਕੇ ਭੁਲੱਥ ਦਾ ਦੂਤਪੁਰ ਦੇ ਵਿੱਚ ਆਇਆ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਆਪ ਦੇ ਵਰਕਰਾਂ ਨੇ ਇਹਦੀ ਫਿੱਟੇ ਤੋਂ ਪਾਈ, ਇਹਦੇ ਨਾਅਰੇ ਲਾਏ, ਮੁਰਦਾਬਾਦ ਕੀਤਾ। ਮਜਬੂਰਨ ਇਹ ਚੋਰ ਰਾਹ ਬਦਲ ਕੇ ਅੱਜ ਚਲਾ ਗਿਆ। ਅਸੀਂ ਆਪਣੇ ਪਿੰਡ ਵੱਲੋਂ ਇਹਦਾ ਸੰਪੂਰਨ ਤੌਰ ਤੇ ਬਾਈਕਾਟ ਕਰਦੇ ਹਾਂ ਔਰ ਅੱਜ ਦੀ ਮੀਟਿੰਗ ਇਹਨਾਂ ਨੂੰ ਪਤਾ ਸੀ ਅਸੀਂ ਇਹਨਾਂ ਦੀ ਫਿੱਟੇ ਤੋਂ ਹੀ ਕਰਨੀ ਆ, ਜਿਹਦਾ ਕਰਕੇ ਇਹਨਾਂ ਨੇ ਬਹੁਤ ਗੁਪਤ ਮੀਟਿੰਗ ਰੱਖੀ, ਪਰ ਸਾਨੂੰ ਪੰਦਰਾਂ ਮਿੰਟ ਪਹਿਲਾਂ ਪਤਾ ਲੱਗਾ ਔਰ ਅਸੀਂ ਇਹਨਾਂ ਦਾ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਵਾ ਮੁਰਦਾਬਾਦ ਦੇ ਨਾਅਰੇ ਲਾਏ ਆ ਔਰ ਮਜਬੂਰਨ ਸਾਡੇ ਵਰਕਰਾਂ ਦਾ ਜੋਸ਼ ਦੇਖਦੇ ਹੋਏ ਇਹਨੂੰ ਆਪਣਾ ਰਾਹ ਬਦਲਣਾ ਪਿਆ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।